ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸਿਕੰਦਰ ਸਿੰਘ ਖੋਲ ਹੈ ਮੈਂ ਸੰਵਾਲੀ ਸ਼ਹਿਰ ਨੂੰ ਬਿਲੋਂਗ ਕਰਦਾ ਹਾਂ ਮੈਂ 2022 ਦਸੰਬਰ ਦੇ ਵਿੱਚ ਮੈਂ ਆਈਲੈਂਡਸ ਦਾ ਐਗਜ਼ਾਮ ਦੇ ਕੇ ਮੈਂ 7.5 ਬੈਂਡ ਰਏ ਸੀਗੇ ਆ ਉਸ ਤੋਂ ਬਾਅਦ ਮੈਂ ਮਈ 2023 ਦੇ ਵਿੱਚ ਮੈਂ ਫਾਈਲ ਲਗਾਏ ਸੀ ਆਪਣੀ ਤੇ ਮੇਰਾ ਵੀਜ਼ਾ ਆ ਗਿਆ ਸੀਗਾ ਕੈਨੇਡਾ ਵਿੱਚ ਤਾਂ ਉਸ ਤੋਂ ਬਾਅਦ ਮੈਂ ਜਸਤੇ ਸਟਾਰਟਿੰਗ ਦੇ ਵਿੱਚ ਮੈਂ ਕੈਨੇਡਾ ਹਰਤ ਗਿਆ ਸੀਗਾ ਤੋਂ ਆਪਣੀ ਧਰਤੀ ਤੋਂ ਛੱਡ ਕੇ ਤੇ ਆ ਉੱਥੇ ਮੈਂ ਤਕਰੀਬਨ 2 3 3 ਮਹੀਨੇ ਰਿਹਾ ਤੇ ਅਕਤੂਬਰ ਮਿਡ ਦੇ ਵਿੱਚ ਮੈਨੂੰ ਆਪਣੇ ਦੇ ਇਥੇ ਫਾਦਰ ਸਾਹਿਬ ਦੀ ਕਾਲ ਆਉਂਦੀ ਹੈ ਕਿ ਕੁਝ ਮਤਲਬ ਫੌਜ ਸਮਾਜ ਦੇ ਮੈਂਬਰ ਨੂੰ ਮੈਂ ਤੇ ਆਪਣਾ ਤੱਕ ਪਹੁੰਚ ਗਈ ਤੀ ਗਈ ਸੀ ਉਹਨੇ ਤੇ ਨਾਲ ਉਹਨੂੰ ਕੋਸ਼ਿਸ਼ ਕੀਤੀ ਤੇ ਰਫ ਉਹ ਨਹੀਂ ਸੀ ਮਿਲ ਰਿਹਾ ਉਹਨੇ ਦੱਸਿਆ ਕਿ ਮਾਨ ਸਾਹਿਬ ਨੇ ਸਰਟੀਫਿਕੇਟ ਦੇਣੇ ਨੇ ਅਫਸਰ ਇਟਾ ਦੇਣੇ ਨੇ ਜਿਹੜੇ ਨਿਊ ਜੁਆਇਨਿੰਗਸ ਨੇ ਸਰਵਿਸ ਸੈਂਟਰ ਲਈ ਮੈਂ ਤੇ ਹੈ ਨਹੀਂ ਸੀਗਾ ਤਾਂ ਉਹਨੇ ਇਹ ਗੱਲ ਮੇਰੇ ਤੱਕ ਪਹੁੰਚਾਈ ਉੱਥੇ ਕੈਨੇਡਾ ਇੱਕਦਮ ਚਲਾ ਗਿਆ ਸੀਗਾ ਤਾਂ ਮੈਨੂੰ ਉੱਥੇ ਵਾਪਸ ਕਰਨਾ ਬਹੁਤ ਔਖਾ ਸੀਗਾ ਉਹਦੇ ਪਿੱਛੇ ਰੀਜ਼ਨ ਐ ਸੀਗਾ ਕਿ ਮੈਂ ਮਤਲਬ ਇੱਥੋਂ ਬਹੁਤ ਵੱਡਾ ਕਰਜ਼ਾ ਚੁੱਕ ਕੇ ਗਿਆ ਸੀਗਾ ਤਕਰੀਬਨ 2 ਲੱਖ ਨਾ ਕਰਦੇ ਤਾਂ ਮੈਂ ਲੈ ਕੇ ਲੋਕਲ ਪ੍ਰੋਫੈਸਰ ਫੜ ਕੇ ਉਧਰ ਪਹੁੰਚਾ ਜਦੋਂ ਮੈਂ ਤਾਂ ਮੇਰੇ ਲਈ ਬਹੁਤ ਔਖਾ ਸੀਗਾ ਇੱਕਦਮ ਸਟੈਪ ਬੈਕ ਕਰਨਾ ਮੈਨੂੰ ਇਹ ਸੀਗਾ ਕਿ ਮੈਂ ਜੇ ਜਾਊਂਗਾ ਤਾਂ ਮੈਂ ਉਹ ਪੈਸੇ ਮੋੜੂਗਾ ਤਾਂ ਕਿੱਦਾਂ ਮੋੜੂਗਾ ਤਾਂ ਮੈਨੂੰ ਕੁਝ ਟਾਈਮ ਲੱਗਿਆ ਆਪਣੇ ਆਪ ਨਾਲ ਮੈਂ ਸਲਾਹ ਕੀਤੀ ਆਪਣੇ ਬਿਰਸ ਨਾਲ ਸਲਾਹ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਉਹ ਕੁਝ ਸਮੇਂ ਬਾਅਦ ਮੈਨੂੰ ਪਤਾ ਚੱਲਿਆ ਕਿ ਕੁਝ ਲਿਮਟਡ ਟਾਈਮ ਲਈ ਹੁੰਦਾ ਹੈ ਜੁਆਇਨ ਕਰਨ ਦਾ ਉਸ ਤੋਂ ਬਾਅਦ ਫਿਰ ਜੁਆਇਨਿੰਗ ਲਈ ਖਤਮ ਹੋ ਜਾਂਦੀ ਹੈ ਤਾਂ ਮੈਂ ਕੁਝ ਆਪਣੇ ਆਪ ਨੇ ਵਿਚਾਰ ਕੀਤਾ ਤਾਂ ਮੇਰੇ ਪੇਰੈਂਟਸ ਨੇ ਮੈਨੂੰ ਇਕਨੋਮਿਕਲੀ ਸਪੋਰਟ ਕੀਤਾ ਤੇ इवन ਵਰਸ਼ਨਲੀ ਵੀ ਸਪੋਰਟ ਕੀਤਾ ਕਿ ਕੋਈ ਗੱਲ ਨਹੀਂ ਤੂੰ ਜਨਾ ਤਰਾ ਮਤਲਬ ਲਾਸ ਆਇਆ ਅਸੀਂ ਉਹ ਬੀਅਰ ਕਰ ਲੇ ਤੇ ਆ ਰਾਂ ਤੇ ਤੂੰ ਆ ਜਾ ਤੇ ਅਸੀਂ ਤੇਰੇ ਲਈ ਕੋਈ ਮਤਲਬ ਕੋਈ ਤਨ ਕੁਝ ਨਹੀਂ ਕਹਾਂਗੇ ਤੂੰ ਆ ਜਾ ਜਦੋਂ ਮੈਂ ਆਇਆ ਤਾਂ ਉਹਨਾਂ ਨੇ ਬੜਾ ਬੜਾ ਹੀ ਪਰਮਜੋਸ਼ਨ ਦਾ ਸਵਾਗਤ ਕੀਤਾ ਤਾਂ ਮੈਨੂੰ ਇਹ ਪਿਆ ਕਿ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਨੂੰ ਮਤਲਬ ਇਹ ਸੇ ਜੋਬ ਮਿਲ ਗਈ ਹੈ ਉੱਥੇ ਮੈਨੂੰ ਰਿਪੋਰਟ ਕਰਨਾ ਪਾਣਾ ਮਤਲਬ ਬੜਾ ਬਰੀ ਲੱਗਿਆ ਥਾ ਮਾਪੇ ਸਾਹੀ ਤੇ ਮਤਲਬ ਉਹ ਲੋਕੀ ਜਿਹੜੇ ਜਾਂਦੇ ਜਾਂਦੇ ਉਹਨਾਂ ਨੇ ਮੇਰਾ ਇਹ ਮੈਸੇਜ ਆ ਕਿ ਤੁਸੀਂ ਆਪਣਾ ਜਿਹੜਾ ਅੜਣਾ ਆ ਉਹ ਉੱਥੇ ਬਸਾਉਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਇੰਡੀਆ ਵਿੱਚ ਇੱਕ ਮਿਸਾਲ ਉਥੇ ਰੱਖੋ ਤਾਂ ਮਤਲਬ ਆਨਰ ਫਿਚਰ ਬਹੁਤ ਹੀ ਜ਼ਿਆਦਾ ਜਲੋ ਕਿ ਬੈਟਰ ਹੋ ਸਕਦਾ ਹੈ ਤਾਂ ਇਸ ਤਰ੍ਹਾਂ ਮੈਂ ਬਹੁਤ ਵਧੀਆ ਸੇਵਾ ਨਿਭਾ ਰਿਹਾ ਹਾਂ ਪੰਜਾਬ ਪਰ ਸੇਚ

ਉਹਨਾਂ ਲਈ ਮੇਰਾ ਇਹ ਮੈਸੇਜ ਹੈ ਕਿ ਤੁਸੀਂ ਆਪਣਾ ਇਲੀਗਲੀ ਤੌਰ ਤੇ ਵਾਪਸ ਉੱਧਰ ਤੁਸੀਂ ਰਹਿੰਦੇ ਹੋ ਤੁਸੀਂ ਇੰਨਾ ਪੈਸਾ ਖਰਚ ਕੇ ਜਾਂਦੇ ਹੋ ਘਰ ਦਾ ਈਵਨ ਕਰ ਨੂੰ ਵੀ ਲੌਂਡਰੀ ਰੱਖ ਕੇ ਆ ਤੁਸੀਂ ਵਾਪਸ ਜਾਂਦੇ ਹੋ ਤਾਂ ਅਗਰ ਤੁਸੀਂ ਇੰਡੀਆ ਵਿੱਚ ਰਹਿ ਕੇ ਕੰਮ ਕਰੋ ਜਾਂ ਤੁਸੀਂ ਇੰਡੀਆ ਵਿੱਚ ਐਕਸਪਲੋਰ ਕਰੋ ਥੋੜਾ ਜਿਹਾ ਤਾਂ ਉਹ ਗੱਲ ਪੰਜਾਬ ਚ ਨਹੀਂ ਪੂਰੀ ਇੰਡੀਆ ਚ ਤੁਹਾਨੂੰ ਮਤਲਬ ਓਪਰਚੁਨਿਟੀਆਂ ਮਿਲ ਸਕਦੀਆਂ ਨੇ ਜੇ ਤੁਸੀਂ ਪੜ੍ਹੇ ਲਿਖੇ ਵਧੀਆ ਹੋਗੇ ਤਾਂ ਤੁਸੀਂ ਇੱਥੇ ਆਪਣਾ ਜੌਬ ਲਈ ਅਪਲਾਈ ਕਰ ਸਕਦੇ ਹੋ ਹਰ ਇੱਕ ਤਰ੍ਹਾਂ ਦੇ ਜੌਬ ਨਿਕਲਦੇ ਆ ਨੇ ਹਰ ਇੱਕ ਸਾਲ ਨਿਕਲਦੇ ਆ ਨੇ ਤੁਸੀਂ ਅਟ ਲੀਸਟ ਟ੍ਰਾਈ ਕਰਕੇ ਦੇਖੋ ਦੇ 70 ਲੱਖ ਬਣ ਜੇ ਇੱਥੇ ਤਾਂ ਤੁਸੀਂ ਮਤਲਬ ਬਾਹਰ ਜਾਣ ਦੀ ਬਜਾਏ ਇੱਥੇ ਤੇ ਆਪਣਾ ਬਿਜ਼ਨਸ ਵੀ ਆਪਣਾ ਬਣਾ ਸਕਦੇ ਹੋ ਪ੍ਰਸਾਰ ਸਕਦੇ ਹੋ ਕਿਸੇ ਨਾਲ ਪਾਰਟਨਰਸ਼ਿਪ ਵੀ ਕਰ ਸਕਦੇ ਹੋ ਤਾਂ ਥੋੜਾ ਜਿਹਾ ਤੁਹਾਡੀ ਥੋੜਾ ਜਿਹਾ ਮਤਲਬ ਥੋੜਾ ਧਮਾਕੀ ਤੌਰ ਤੇ ਤੁਹਾਨੂੰ ਯੂਜ਼ ਕਰਨੀ ਲੋੜ ਆ ਤਾਂ ਕਿ ਤੁਸੀਂ ਇੱਥੇ ਹੀ ਦੇ ਵਿੱਚ ਆਪਣਾ ਜਿਹੜਾ ਵਧੀਆ ਆਣਾ ਕਰ ਸਕੋ ਸੁਖੰਦਰ ਰਾਜ ਤੋਂ ਤੁਸੀਂ ਇਹ ਵਿਦੇਸ਼ੀ ਧਿਰ ਕੀਤੇ ਹੁੰਦੇ ਤਾਂ ਤੁਸੀਂ ਸਨੂਤ ਮਾਰਦੇ ਹੁੰਦੇ ਅੱਜ ਖੁਦ ਨੂੰ ਸਨੂਤ ਵੀ ਬੱਜਦੇ ਹੋਣੇ ਕਿਵੇਂ ਦੇਖੋ ਦੇਖੋ ਇੱਕ ਵੱਖਰਾ ਐਕਸਪੀਰੀਅੰਸ ਆ ਕਿ ਜਦੋਂ ਤੁਸੀਂ ਮਤਲਬ ਬਾਹਰ ਜਾ ਕੇ ਜਿਹੜੀ ਡੀ ਕਲਾਸ ਦੀ ਜੌਬ ਕਰਦੇ ਆ ਤਾਂ ਤੁਹਾਨੂੰ ਮਤਲਬ ਹਰ ਇੱਕ ਚੀਜ਼ ਦੇ ਵਿੱਚ ਘਣਾ ਪੈਂਦਾ ਹੈ ਉਹ ਮੈਂ ਮਤਲਬ ਜਿਹੜਾ ਵੀ ਗੋਰਾ ਚਿੱਟਾ ਜਿਹੜਾ ਵੀ ਆ ਤੁਹਾਨੂੰ ਹਰ ਇੱਕ ਦਿਸਾਨ ਗੱਲ ਮੰਨਣੀ ਪੈਂਦੀ ਹੈ ਤਾਂ ਇੱਕ ਡੀ ਕਲਾਸ ਤੁਹਾਨੂੰ ਮਤਲਬ ਦੀ ਜੌਬ ਕਰਨੀ ਪੈਂਦੀ ਹੈ ਤੇ ਤੁਹਾਨੂੰ ਸਲੀਵਟ ਮਾਰਨੇ ਪੈਂਦੇ ਨੇ ਜਿਵੇਂ ਕਿ ਅੱਜ ਉਹ ਸਮਾਂ ਆ ਗਿਆ ਕਿ ਮੈਨੂੰ ਮਤਲਬ ਆ ਜਦੋਂ ਮੈਂ ਜਾਂਦਾ ਹਾਂ ਦਫਤਰਾਂ ਦੇ ਵਿੱਚ ਤਾਂ ਮੈਨੂੰ ਕੋਤ ਨੂੰ ਸਲੂਟ ਬਾਈ ਦੇ ਨੇ ਤਾਂ ਇੱਕ ਤਰ੍ਹਾਂ ਦੇ ਫਖਰ ਹੈ ਇੱਕ ਤਰ੍ਹਾਂ ਨਾਲ ਰਤਬਾ ਜਿਹੜਾ ਆ ਉਹ ਉੱਚਾ ਹੋ ਜਾਂਦਾ ਹੈ ਮੇਰਾ ਨਹੀਂ ਮੇਰੇ ਪੂਰੇ ਪਰਿਵਾਰ ਦਾ मतलब ਬਹੁਤ ਉੱਚਾ ਹੋ ਜਾਂਦਾ ਹੈ ਕਿਉਂਕਿ ਇਹਦੇ ਨਾਲ ਉਹਨਾਂ ਨੂੰ ਵੀ ਫਖਰ ਮਹਿਸੂਸ ਹੁੰਦਾ ਹੈ ਕਿ ਜਿਹੜਾ ਇਹਨਾਂ ਨਾਲ ਖਰਚਾ ਕੀਤਾ ਮਿਲ ਤੇ ਪੜਾਈ ਇਥੇ ਇੰਡੀਆ ਵਿੱਚ ਕਰਵਾਈ ਤਾਂ ਉਹ ਅੱਜ ਅਮਰੀਕਾ ਤੇ ਥਾਂ ਐ ਪੈ ਰਹੀ ਆ ਤਾਂ ਉਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਇਸ ਦਾ